ਜੇਰ ਦਾ ਮਾਮਲਾ ਹੋਵੇ ਜਾਂ ਫਿਰ ਬਰਸਾਤਾਂ ਦੇ ਮੌਸਮ ਦੇ ਵਿੱਚ ਚਿੱਚੜਾਂ ਦਾ ਮਾਮਲਾ ਹੋਵੇ, ਹਮੇਸ਼ਾ ਹਮੇਸ਼ਾ ਲਈ ਤੁਹਾਡੀ ਡੈਰੀ ਦੇ ਵਿੱਚੋਂ ਉਹ ਖਤਮ ਹੋ ਸਕਦਾ ਹੈ। ਚਿੱਚੜਾਂ ਤੋਂ ਇੰਨੇ ਪਰੇਸ਼ਾਨ ਨੇ ਨਾ ਲੋਕ, ਜੇ ਚਿੱਚੜ ਘਰ 'ਚ ਕਲੇਸ਼ ਰੂਪੀ ਪੈ ਜਾਵੇ ਘਰ ਖਾ ਜਾਂਦਾ ਹੈ, ਜੇ ਚਿੱਚੜ ਫਾਰਮ 'ਚ ਪੈ ਜਾਵੇ ਕੀ ਕਰੇ?
ਫਾਰਮ 'ਚ ਚਿੱਚੜ ਪੈ ਜਾਂਦੇ, ਫਾਰਮ ਫਾਰਮ ਖਾ ਜਾਂਦਾ ਜੀ, ਫਾਰਮ 'ਚ ਆ ਜੀ ਚਿੱਚੜ। ਚਿੱਚੜ ਲੱਗ ਗਏ, ਉਹ ਤੁਹਾਡੇ ਪਸ਼ੂ ਦਾ ਖੂਨ ਪੀ ਜਾਣਗੇ ਤੇ ਤਾਂ ਵੀ ਤੁਹਾਡੇ ਪਸ਼ੂ ਨੂੰ ਦੁੱਧ ਤੇ ਨਹੀਂ ਆਉਣਾ।
ਤਾਂ ਵੀ ਦੁੱਧ ਨਹੀਂ।
ਖੂਨ ਨੇ ਹੀ ਦੁੱਧ ਬਣਾਉਣਾ। ਪਹਿਲੇ ਦਿਨ ਦੋ ਦੋ ਐਮ ਐਲ ਲਗਾਤਾਰ ਸਵੇਰੇ, ਦੁਪਹਿਰੇ, ਸ਼ਾਮ, ਅਗਲੇ ਦਿਨ ਸਵੇਰੇ ਤੇ ਸ਼ਾਮ ਨੂੰ।
ਠੀਕ ਹੈ।
ਜਿੰਨੇ ਤੁਹਾਡੇ ਪਸ਼ੂ ਦੇ ਚਿੱਚੜ ਲੱਗੇ ਆ ਸਰੀਰ ਤੇ, ਉਹ ਸਾਰੇ ਸੁੱਕ ਜਾਣਗੇ।
ਕਿਹੜੇ ਕਿਹੜੇ ਪ੍ਰੋਬਲਮਾਂ ਤੇ ਤੁਸੀਂ ਹੱਲ ਪਾ ਲਿਆ?
ਨਹੀਂ, ਅਸੀਂ ਇੱਕ ਚਿੱਚੜਾਂ ਦੇ ਤੇ ਇੱਕ ਜੇਰ ਵਾਲੇ ਦੇ ਦੋ ਤਾਂ ਹੱਲ ਹੋ ਗਏ ਜੀ। ਤੀ- ਤੀਜੀ ਗੱਲ ਹੈ ਜੇ ਜੇਰ ਨਾ ਟਾਈਮ ਤੇ ਪਤਾ ਲੱਗ ਜੇ ਵੀ ਇਹ ਹੁਣ ਸਿੱਡੀ ਆਉਣ ਲੱਗ ਗਈ ਜਾਂ ਥਣ ਸੁੱਜ ਗਿਆ, ਉਹ ਨਾਲ ਦੀ ਨਾਲ ਦੇ ਦਿਓ ਤਾਂ ਤਕਰੀਬਨ ਹੱਲ ਹੋ ਜਾਂਦਾ।
ਠੀਕ ਹੈ। ਹਾਂਜੀ,
ਜੇਰ ਦੀ ਪ੍ਰੋਬਲਮ ਕਾਫੀ ਹੁੰਦੀ ਸੀਗੀ ਤੇ ਵੀ ਜੇਰ ਪੈਂਦੀ ਨਹੀਂ ਸੀ ਨਾ, ਜੇਰ ਕਢਾਉਣੀ, ਹਾਂ ਜੇਰ ਕਢਾਉਣੀ ਪੈਂਦੀ ਸੀਗੀ ਜੀ।
ਠੀਕ ਹੈ। ਕੀ ਪ੍ਰੋਬਲਮ ਕੀ ਆਉਂਦੀ ਸੀ? ਪੈਂਦੀ ਨਹੀਂ ਸੀ। ਅੱਛਾ,
ਤੇ ਇਹ ਬਾਈ ਜੀ ਤੋਂ ਲੈ- ਲੈਂਦੀ ਸੀ ਇਲੈਕਟ੍ਰੋਪੈਥੀ ਇਹਨਾਂ ਤੋਂ ਰਾਮਪੁਰਿਓਂ। ਇਹ ਸੂਣ ਤੋਂ ਤਕਰੀਬਨ ਘੰਟੇ ਬਾਅਦ ਅਸੀਂ ਇਹਨਾਂ ਨੂੰ ਸੌ ਐਮ ਐਲ ਦੇ ਦਿੰਦੇ, ਫਿਰ ਘੰਟੇ ਬਾਅਦ ਫਿਰ ਸੌ ਐਮ ਐਲ ਤੇ ਜੇਰ ਪੈ ਜਾਂਦੀ ਹੈ ਆਰਾਮ ਨਾਲ, ਆਰਾਮ ਨਾਲ, ਕੋਈ ਪ੍ਰੋਬਲਮ ਨਹੀਂ।
ਠੀਕ ਹੈ, ਆਰਾਮ ਨਾਲ।
ਕਿਸੇ ਪਸ਼ੂ ਦੀ ਜੇਰ ਨਹੀਂ ਪੈ ਰਹੀ, ਵੱਡੀ ਸਮੱਸਿਆ ਇਹ ਇੱਕ। ਪਸ਼ੂ ਜਿੰਨਾ ਚਿਰ ਇਨਫੈਕਸ਼ਨ ਰਹੂਗੀ ਬੱਚਿਆਂ ਨੇ ਚਾਹੁੰਦੇ ਦੁੱਧ ਤੇ ਨਹੀਂ ਆਉਣਾ, ਉਹਨਾਂ ਟਾਈਮ ਦੁੱਧ ਨਹੀਂ ਦੇਣਾ।
ਠੀਕ ਹੈ।
ਦੂਜੀ ਵੱਡੀ ਸਮੱਸਿਆ ਹੋਣ ਵਾਲੇ ਮਸਟੈਟਸ ਹੋਣ ਦੇ ਕਾਰਨ ਬਹੁਤ ਜ਼ਿਆਦਾ ਮਤਲਬ ਚਾਂਸਸ ਵੱਧ ਜਾਂਦੇ ਨੇ। ਪੰਜਾਹ ਐਮ ਐਲ ਸਵੇਰੇ, ਪੰਜਾਹ ਐਮ ਐਲ ਸ਼ਾਮ ਨੂੰ, ਦਿਨ 'ਚ ਦੋ ਵਾਰੀ ਦਿਓ ਤੇ ਇਹ ਸ਼ੀਸ਼ੀ ਦੇ ਖਤਮ ਹੁੰਦੇ ਹੁੰਦੇ ਜੇਰ ਅੰਦਰੋਂ ਸਾਰੀ ਡੇ ਰੋਜ਼ ਦੀ ਰੋਜ਼ ਨਿਕਲਣੀ ਸਟਾਰਟ ਹੋ ਜਾਣੀ ਹੈ। ਉਹ ਖੁਰ ਖੁਰ ਕੇ ਸਾਰੇ ਨਿਕਲ ਜੂ ਤੇ ਹਫ਼ਤੇ ਦਸ ਦਿਨਾਂ 'ਚ ਬੱਚੇ ਨੇ ਸਾਫ਼ ਹੋ ਕੇ ਤੁਹਾਡਾ ਪਸ਼ੂ ਦੁੱਧ ਤੇ ਆ ਜਾਊਗਾ ਜੀ।
ਪਹਿਲਾਂ ਕਈ ਪਸ਼ੂਆਂ ਦੀ ਸਾਨੂੰ ਜੇਰ ਕਢਾਉਣੀ ਪਈ, ਉਹਦਾ ਕਾਰਨ ਇਹ ਹੈ ਵੀ ਇੱਕ ਤਾਂ ਉਹ ਰਿਪੀਟਰ ਹੋ ਜਾਂਦੇ ਆ ਜੀ।
ਅੱਛਾ ਅੱਛਾ, ਤੁਹਾਡੇ ਵੀ ਰਿਪੀਟ ਦੀ ਪ੍ਰੋਬਲਮ ਹੈ?
ਹੈਗੀ ਹੈਗੀ ਜੀ, ਜਿਹੜੇ ਪਸ਼ੂ ਦੀ ਜੇਰ ਕਢਾਈ ਹੋਈ ਹੈ ਨਾ ਜੀ, ਉਹ ਸਾਰਿਆਂ ਨੂੰ ਹੀ ਹੈ ਜੀ ਤਕਰੀਬਨ।
ਹਾਂਜੀ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇਸ ਵੇਲੇ ਜਿਵੇਂ ਬਰਸਾਤਾਂ ਦਾ ਮੌਸਮ ਹੁੰਦਾ ਹੈ ਤਾਂ ਡੈਰੀ ਫਾਰਮਰਾਂ ਵਾਸਤੇ ਇੱਕ ਬਹੁਤ ਵੱਡਾ ਚੈਲੰਜ ਹੁੰਦਾ ਹੈ ਕਿ ਜਦੋਂ ਮੱਝ ਸੂ ਜਾਂਦੀ ਹੈ ਤਾਂ ਉਸ ਤੋਂ ਬਾਅਦ ਜੇਰ ਪਾਉਣ ਦਾ ਮਾਮਲਾ ਬੜਾ ਅਸੀਂ ਕਹਿ ਲਈਏ ਕਿ ਗੰਭੀਰ ਕਈ ਵਾਰ ਹੋ ਜਾਂਦਾ ਹੈ, ਔਰ ਖਾਸ ਕਰਕੇ ਚਿੱਚੜਾਂ ਦਾ ਮਾਮਲਾ। ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇਸ ਤਰ੍ਹਾਂ ਦਾ ਨੁਸਖਾ, ਇਸ ਤਰ੍ਹਾਂ ਦੀ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ ਕਿ ਜਿਸ ਤੋਂ ਬਾਅਦ ਮੱਝਾਂ ਦੇ ਸੂਣ ਤੋਂ ਬਾਅਦ ਜੇਰ ਦਾ ਮਾਮਲਾ ਹੋਵੇ ਜਾਂ ਫਿਰ ਬਰਸਾਤਾਂ ਦੇ ਮੌਸਮ ਦੇ ਵਿੱਚ ਚਿੱਚੜਾਂ ਦਾ ਮਾਮਲਾ ਹੋਵੇ, ਹਮੇਸ਼ਾ ਹਮੇਸ਼ਾ ਲਈ ਤੁਹਾਡੀ ਡੈਰੀ ਦੇ ਵਿੱਚੋਂ ਉਹ ਖਤਮ ਹੋ ਸਕਦਾ ਹੈ। ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਦਿੰਦੇ ਹਾਂ। ਇਹ ਜਿਹੜਾ ਫਾਰਮ ਹੈਗਾ ਇਹ ਬਠਿੰਡਾ ਦੇ ਬੀਬੀਪੁਰ ਚੌਂਕ ਦੇ ਵਿੱਚ ਫਾਰਮ ਹੈ। ਠੇਕੇਦਾਰ ਜਗਜੀਤ ਸਿੰਘ ਢਿੱਲੋਂ ਹੋਰਾਂ ਦਾ ਬੜਾ ਮਸ਼ਹੂਰ ਫਾਰਮ ਹੈਗਾ। ਕਈ ਸਾਲਾਂ ਤੋਂ ਇਹ ਇੱਥੇ ਜਿਹੜੀ ਸੇਵਾ ਕਰ ਰਹੇ ਨੇ ਦੁੱਧ ਦੀ, ਖਾਸ ਕਰਕੇ ਇਸ ਇਲਾਕੇ ਦੇ ਲੋਕਾਂ ਦੀ। ਸਾਡੇ ਨਾਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਾਂ ਕਿ ਏਡੇ ਵੱਡੇ ਫਾਰਮ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ, ਬਹੁਤ ਸਾਰੀਆਂ ਪਰੇਸ਼ਾਨੀਆਂ ਆਉਂਦੀਆਂ ਨੇ ਤੇ ਇਸ ਫਾਰਮ ਦੇ ਵਿੱਚ ਜੇਰ ਦੀ ਸਮੱਸਿਆ ਔਰ ਚਿੱਚੜਾਂ ਦੀ ਸਮੱਸਿਆ ਇਸ ਵੇਲੇ ਦਰਪੇਸ਼ ਸੀ, ਉਸ ਨੂੰ ਕਿਵੇਂ ਹੱਲ ਕੀਤਾ। ਸੋ ਸਾਡੇ ਨਾਲ ਠੇਕੇਦਾਰ ਜਗਜੀਤ ਸਿੰਘ ਜੀ ਨੇ।
ਬੜਾ ਮਸ਼ਹੂਰ ਫਾਰਮ ਹੈਗਾ ਇਹਨਾਂ ਦਾ ਇੱਥੇ, ਡੈਰੀ ਫਾਰਮ ਹੈਗਾ। ਬਗੈਰ ਕਿਸੇ ਮਿਲਾਵਟ ਤੋਂ ਮੌਕੇ ਤੇ ਹੀ ਚੋਂਦੇ ਨੇ, ਮੌਕੇ ਤੇ ਹੀ ਇਹ ਦੁੱਧ ਪਾ ਦਿੰਦੇ ਨੇ। ਜਗਜੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ Haqeeqat TV Punjab.
Thank you sir, thank you sir, thank you.
ਅੱਛਾ, ਠੇਕੇਦਾਰੀ ਵੀ ਤੁਸੀਂ ਨਾਲ ਨਾਲ ਕਰ ਰਹੇ ਹੋ, ਤੇ ਫਿਰ ਇਹ ਇਹ ਵਾਲੇ ਪਾਸੇ ਨੂੰ ਕਿਵੇਂ ਆਏ ਤੁਸੀਂ, ਡੈਰੀ ਫਾਰਮ ਵਾਲੇ ਪਾਸੇ?
ਠੇਕੇਦਾਰੀ ਵੀ ਚੱਲਦੀ ਹੈ। ਹਾਂਜੀ ਹਾਂਜੀ। ਇਹ ਸ਼ੌਂਕ ਵਜੋਂ ਜੀ, ਬਸ ਸ਼ੌਂਕ ਸੀ।
ਤੇ ਸ਼ੌਂਕ ਹੈ ਤੁਹਾਨੂੰ?
ਉਹ ਬਜ਼ੁਰਗਾਂ ਨੇ ਪਹਿਲਾਂ ਗਾਂ ਭੇਜਤੀ ਬੱਚੇ ਦੁੱਧ ਖਾਤਰ, ਉਸ ਤੋਂ ਬਾਅਦ ਫਿਰ ਵਾਧੇ ਵਾਧੇ ਵੱਧ ਗਏ ਜੀ।
ਅੱਛਾ ਜੀ। ਅੱਛਾ, ਇਸ ਵੇਲੇ ਕਿੰਨੇ ਪਸ਼ੂ ਨੂੰ ਗਈਆਂ ਮੱਝਾਂ ਰਲਾ ਕੇ?
ਤਕਰੀਬਨ ਸਾਰੇ ਵੱਡੇ ਜਿਹੜੇ ਜਾਨਵਰ ਹੈ ਜੀ ਉਹ ਹੈਗੇ ਸੱਠ ਕੁ ਤੇ ਚਾਲੀ ਕੁ ਦੂਜੇ ਬੱਚੇ ਹੈ ਜੀ, ਸੌ ਸੌ ਕੁ ਹੈਗਾ ਸਰ।
ਛੋਟੀਆਂ ਬੱਚੀਆਂ ਨੇ।
ਹਾਂਜੀ ਹਾਂਜੀ।
ਅੱਛਾ, ਤੇ ਕੀ ਪ੍ਰੋਬਲਮ ਤੁਹਾਨੂੰ ਸਭ ਤੋਂ ਵੱਧ ਆ ਰਹੀ ਸੀ ਇੱਥੇ? ਤੁਸੀਂ ਕਹਿ ਰਹੇ ਸੀ ਜੇਰ ਪੈਣ ਦੀ ਔਰ
ਇੱਕ ਤਾਂ ਨਾ ਜੀ ਹੁਣ ਜਿਹੜੇ ਹੁਣ ਨਾ ਇਹ ਜਾਨਵਰ ਹੈ ਨਾ ਜੀ, ਪਤਾ ਨਹੀਂ ਗਰਮੀ ਕਰਕੇ ਜਾਂ ਕੋਈ ਹੋਰ ਕਾਰਨ ਹੋ ਸਕਦਾ, ਜੇਰ ਦੀ ਪ੍ਰੋਬਲਮ ਕਾਫੀ ਹੁੰਦੀ ਸੀਗੀ ਤੇ ਵੀ ਜੇਰ ਪੈਂਦੀ ਨਹੀਂ ਸੀ ਨਾ, ਜੇਰ ਕਢਾਉਣੀ, ਹਾਂ ਜੇਰ ਕਢਾਉਣੀ ਪੈਂਦੀ ਸੀਗੀ ਜੀ।
ਠੀਕ ਹੈ, ਕੀ ਪ੍ਰੋਬਲਮ ਕੀ ਆਉਂਦੀ ਸੀ? ਪੈਂਦੀ ਨਹੀਂ ਸੀ। ਅੱਛਾ,
ਤੇ ਇਹ ਬਾਈ ਜੀ ਤੋਂ ਲੈ- ਲੈਂਦੀ ਸੀ ਇਲੈਕਟ੍ਰੋਪੈਥੀ ਇਹਨਾਂ ਤੋਂ ਰਾਮਪੁਰਿਓਂ।
ਉਹ ਕੀ ਹੁੰਦੀ ਹੈ ਜੀ?
ਉਹ ਇੱਕ ਇਹ ਦਵਾਈ ਹੈ ਇਹਨਾਂ ਦੀ, ਇਹ ਆਹ ਦਵਾਈ ਹੈ ਜੀ। ਤੇ ਇਹ- ਇਹ ਸੂਣ ਤੋਂ ਤਕਰੀਬਨ ਘੰਟੇ ਬਾਅਦ ਅਸੀਂ ਇਹਨਾਂ ਨੂੰ ਸੌ ਐਮ ਐਲ ਦੇ ਦਿੰਦੇ, ਫਿਰ ਘੰਟੇ ਬਾਅਦ ਫਿਰ ਸੌ ਐਮ ਐਲ, ਤੇ ਜੇਰ ਪੈ ਜਾਂਦੀ ਹੈ ਆਰਾਮ ਨਾਲ, ਆਰਾਮ ਨਾਲ, ਕੋਈ ਪ੍ਰੋਬਲਮ ਨਹੀਂ।
ਅੱਛਾ, ਠੀਕ ਹੈ, ਆਰਾਮ ਨਾਲ, ਰਾਖੀ ਤਾਂ ਨਹੀਂ ਕਰਨੀ ਪੈਂਦੀ?
ਨਾ ਨਾ ਨਾ, ਕੋਈ ਰਾਖੀ ਵਾਲੀ ਕੋਈ ਪ੍ਰੋਬਲਮ ਨਹੀਂ ਆਉਂਦੀ।
ਅੱਛਾ, ਤੇ ਫਿਰ ਜਦੋਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਹੀ ਆਉਂਦੀ ਸੀ, ਜਿਸ ਵੇਲੇ ਤਾਲਮੇਲ ਕਿਵੇਂ ਹੋਇਆ?
ਹਾਂਜੀ ਹਾਂਜੀ। ਇਹ ਤਾਲਮੇਲ ਤਾਂ ਇਹ ਵੀ ਇਹਨਾਂ ਦੀ ਐਡ ਪੜ੍ਹੀ, ਮੈਂ ਰਾਮਪੁਰੇ ਇਹਨਾਂ ਕੋਲ ਗਿਆ ਤੇ ਉਦੋਂ ਬਾਅਦ ਫਿਰ ਸਾਡੀ ਸ- ਕਾਫੀ ਦੋਸਤੀ ਹੋ ਗਈ।
ਅੱਛਾ,
ਹੁਣ ਤਾਂ ਇਹ ਬਾਈ ਬੱਸ ਵੀ ਭੇਜ ਦਿੰਦੇ ਆ ਸਮਾਨ।
ਕਿਹੜੇ ਕਿਹੜੇ ਪ੍ਰੋਬਲਮਾਂ ਤੇ ਤੁਸੀਂ ਹੱਲ ਪਾ ਲਿਆ?
ਨਹੀਂ, ਅਸੀਂ ਇੱਕ ਚਿੱਚੜਾਂ ਦੇ ਤੇ ਇੱਕ ਜੇਰ ਵਾਲੇ ਦੇ ਦੋ ਤਾਂ ਹੱਲ ਹੋ ਗਏ ਜੀ। ਤੀ- ਤੀਜੀ ਗੱਲ ਹੈ ਜੇ ਜੇਰ ਨਾ ਟਾਈਮ ਤੇ ਪਤਾ ਲੱਗ ਜੇ ਵੀ ਇਹ ਹੁਣ ਸਿੱਡੀ ਆਉਣ ਲੱਗ ਗਈ ਜਾਂ ਥਣ ਸੁੱਜ ਗਿਆ, ਉਹ ਨਾਲ ਦੀ ਨਾਲ ਦੇ ਦਿਓ ਤਾਂ ਤਕਰੀਬਨ ਹੱਲ ਹੋ ਜਾਂਦਾ।
ਠੀਕ ਹੈ, ਹਾਂਜੀ, ਨਾਲ ਦੀ ਨਾਲ ਹੀ ਹੱਲ ਹੋ ਜਾਂਦਾ ਜੀ।
ਹਾਂ, ਨਾਲ ਨਹੀਂ ਤਾਂ ਵੀ ਰੁਕ ਜਾਂਦਾ ਹੈ, ਉਹ ਠੀਕ ਵੀ ਹੋ ਜਾਂਦਾ।
ਅੱਛਾ, ਠੀਕ ਠੀਕ ਹੈ ਜੀ ਜੀ ਜੀ।
ਜੇ ਟਾਈਮ ਪੈ ਜਾਂਦਾ ਫਿਰ ਮੁਸ਼ਕਲ ਹੈ। ਹਾਂਜੀ ਹਾਂਜੀ ਹਾਂਜੀ।
ਅੱਛਾ, ਸਾਡੇ ਨਾਲ ਡਾਕਟਰ ਸਾਹਿਬ ਵੀ ਨੇ, ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਡਾਕਟਰ ਪਰਮਵੀਰ ਜੀ ਵੀ ਸਾਡੇ ਨਾਲ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਤੁਹਾਡਾ ਜੀ ਸਤਿ ਸ਼੍ਰੀ ਅਕਾਲ ਬਾਈ ਜੀ।
ਅੱਛਾ, ਠੇਕੇਦਾਰ ਸਾਹਿਬ ਦੀ ਫਿਰ ਸਮੱਸਿਆ ਜੇਰ ਪੈਣ ਦੀ ਜਾਂ ਫਿਰ ਚਿੱਚੜਾਂ ਦੀ, ਸਾਨੂੰ ਦੱਸੋਗੇ ਵੀ ਬੇਸਿਕ ਜਿਹੜੀ ਜੇਰ ਨਾ ਪੈਣਾ ਕਿਸ ਅਲਾਮਤ ਦਾ ਅਸੀਂ ਕਹਿ ਲਈਏ ਕਿ ਸੰਕੇਤ ਹੈਗਾ ਮੱਝ 'ਚ ਜਾਂ ਗਾਂ 'ਚ?
ਮੰਨ ਲਓ ਜੇ ਕਿਸੇ ਪਸ਼ੂ ਦੀ ਜੇਰ ਨਹੀਂ ਪੈ ਰਹੀ, ਵੱਡੀ ਸਮੱਸਿਆ ਇਹ ਇੱਕ, ਪਸ਼ੂ ਜਿੰਨਾ ਚਿਰ ਇਨਫੈਕਸ਼ਨ ਰਹੂਗੀ ਬੱਚਿਆਂ ਨੇ ਉਹਨੇ ਦੁੱਧ ਤੇ ਨਹੀਂ ਆਉਣਾ, ਉਹਨਾਂ ਟਾਈਮ ਦੁੱਧ ਨਹੀਂ ਦੇਣਾ।
ਠੀਕ ਹੈ,
ਦੂਜੀ ਵੱਡੀ ਸਮੱਸਿਆ ਹੋਣ ਵਾਲੇ ਮਸਟੈਟਸ ਹੋਣ ਦੇ ਕਾਰਨ ਬਹੁਤ ਜ਼ਿਆਦਾ ਮਤਲਬ ਚਾਂਸਸ ਵੱਧ ਜਾਂਦੇ ਨੇ, ਸਿੱਧੀਆਂ ਆਉਣੀਆਂ, ਲੇਵਾ ਪੱਕ ਜਾਣਾ, ਭਲੂਣ ਪੈ ਜਾਣੀ ਬਹੁਤ ਜ਼ਿਆਦਾ ਜੇ ਤੁਹਾਡੇ ਬੱਚੇਦਾਨੀ ਦੇ ਅੰਦਰ ਜੇਰ ਰਹਿ ਗਈ ਪਸ਼ੂ ਦੇ।
ਠੀਕ ਹੈ, ਠੀਕ ਹੈ
ਸਾਡੀ ਇੱਕੀ ਨੰਬਰ ਦਵਾਈ ਆਉਂਦੀ ਹੈ ਜੀ, ਤੁਸੀਂ ਇਹ ਵਰਤੋ, ਇਹ ਤੁਸੀਂ ਘੰਟੇ ਘੰਟੇ ਬਾਅਦ ਦੇਣੀ ਹੈ ਤੇ ਜੇਰ ਪੈ ਜਾਂਦੀ ਹੈ।
ਜੀ, ਠੀਕ ਹੈ। ਇੱਕੀ ਨੰਬਰ ਜੀ।
ਹਾਂਜੀ, ਇੱਕੀ ਨੰਬਰ ਤੇ ਬੜੇ ਆਰਾਮ ਨਾਲ।
ਅੱਛਾ,
ਜੇ ਜੇਰ ਅੰਦਰ ਰਹਿ ਵੀ ਗਈ ਤਾਂ ਤੁਸੀਂ ਇਹਨੂੰ ਪੰਜਾਹ ਐਮ ਐਲ ਸਵੇਰੇ, ਪੰਜਾਹ ਐਮ ਐਲ ਸ਼ਾਮ ਨੂੰ, ਦਿਨ 'ਚ ਦੋ ਵਾਰੀ ਦਿਓ ਤੇ ਇਹ ਸ਼ੀਸ਼ੀ ਦੇ ਖਤਮ ਹੁੰਦੇ ਹੁੰਦੇ ਜੇਰ ਅੰਦਰੋਂ ਸਾਰੀ ਡੇ ਰੋਜ਼ ਦੀ ਰੋਜ਼ ਨਿਕਲਣੀ ਸਟਾਰਟ ਹੋ ਜਾਣੀ ਹੈ।
ਹਾਂਜੀ,
ਉਹ ਖੁਰ ਖੁਰ ਕੇ ਸਾਰੇ ਨਿਕਲ ਜੂ ਤੇ ਹਫ਼ਤੇ ਦਸ ਦਿਨਾਂ 'ਚ ਬੱਚੇ ਨੇ ਸਾਫ਼ ਹੋ ਕੇ ਤੁਹਾਡਾ ਪਸ਼ੂ ਦੁੱਧ ਤੇ ਆ ਜਾਊਗਾ ਜੀ।
ਅੱਛਾ, ਪਰ ਜਿਸ ਤਰੀਕੇ ਨਾਲ ਅਸੀਂ ਤੁਹਾਡੇ ਬੈਠੇ ਸੀ ਤੁਹਾਡੀ ਸ਼ਾਪ ਦੇ ਉੱਤੇ, ਕਲੀਨਿਕ ਦੇ ਉੱਤੇ ਬੈਠੇ ਸੀ, ਤਾਂ ਇੱਕ ਬੜੀ ਮੰਦਭਾਗੀ ਖਬਰ ਆਈ ਸੀ। ਉਹ ਕਿਹਾ ਵੀ ਡਾਕਟਰ ਕਿਹਾ ਵੀ ਕੋਈ ਗੱਲ ਨਹੀਂ, ਜੇਰ ਅੰਦਰ ਹੀ ਰਹਿਣ ਦੋ ਤੇ ਇਹ ਅੰਦਰ ਹੀ ਮੈਲਟ ਹੋ ਜਾਣੀ ਹੈ, ਖਤਮ ਹੋ ਜਾਣੀ ਹੈ।
ਹਾਂਜੀ,
ਫਿਰ ਉਹ ਬਚ ਵੀ ਨਹੀਂ ਸਕੀ।
ਉਹ ਉਹਨਾਂ ਦੇ ਡਾਕਟਰ ਸਾਹਿਬ ਨੇ ਕੀ ਕੀਤਾ ਜੀ, ਪਸ਼ੂ ਦੀ ਜੇਰ ਪਈ ਨਹੀਂ ਤੇ ਕਹਿੰਦੇ ਵੀ ਇਹ ਅੰਦਰ ਹੀ ਗਲ ਜੂਗੀ, ਇਹਨੂੰ ਹੌਲੀ ਹੌਲੀ ਇਹ ਨਿਕਲਣੀ ਸਟਾਰਟ ਹੋ ਜੂਗੀ। ਉਹ ਜਦੋਂ ਆਪਣੇ ਕੋਲੇ ਆਏ ਉਦੋਂ ਦਸ ਦਿਨ ਹੋ ਚੁੱਕੇ ਸੀ ਉਸ ਚੀਜ਼ ਨੂੰ।
ਠੀਕ ਹੈ, ਮਤਲਬ ਵਰਸ ਕੰਡੀਸ਼ਨ ਹੋ ਚੁੱਕੀ ਸੀ।
ਹਾਂ, ਬਹੁਤ ਉਹ ਜਮਾ ਲਾਸਟ ਤੇ ਸੀਗੀ। ਉਹ ਸਵੇਰੇ ਉਹ ਦਵਾਈ ਲੈ ਗਏ ਆਪਣੇ ਤੋਂ, ਉਹਨਾਂ ਨੇ ਮਤਲਬ ਦਵਾਈ ਦਿੱਤੀ ਹੈ ਤੇ ਡਿਸਚਾਰਜ ਆਉਣਾ ਸਟਾਰਟ ਹੋਇਆ, ਪਰ ਉਹਦੇ ਇਨਫੈਕਸ਼ਨ ਇੰਨੀ ਜ਼ਿਆਦਾ ਹੋ ਗਈ ਸੀ ਕਿ ਉਹ ਮਤਲਬ ਵੀ ਉਸ ਤੋਂ ਬਾਅਦ ਚੜ੍ਹਾਈ ਕਰ ਗਈ। ਉਹ ਮੰਨਦੇ ਆ ਵੀ ਜੇ ਅਸੀਂ ਪਹਿਲਾਂ ਆਏ ਹੁੰਦੇ ਤਾਂ ਇਹ ਗਾਂ ਬਚ ਜਾਂਦੀ।
ਠੀਕ ਹੈ, ਮਤਲਬ ਇਦਾਂ। ਅੱਛਾ,
ਹਾਂ, ਉਹਦੀ ਜੇਰ ਅੰਦਰੋਂ ਨਿਕਲਣੀ ਸਟਾਰਟ ਹੋ ਜਾਣੀ ਸੀਗੀ ਤੇ ਉਹ ਬਚ ਜਾਂਦੀ, ਇਨਫੈਕਸ਼ਨ ਘਟ ਜਾਂਦੀ ਉਹਦੇ ਅੰਦਰੋਂ।
ਠੀਕ ਹੈ, ਠੀਕ ਹੈ ਜੀ ਜੀ।
ਹਾਂਜੀ,
ਅੱਛਾ ਜਗਜੀਤ ਜੀ, ਤੁਹਾਡਾ ਕੀ ਤਜਰਬਾ ਹੈ?
ਨਹੀਂ, ਸਾਡੇ ਨਾ ਜੀ ਹੁਣ ਚਾਰ ਪਸ਼ੂ ਸੂਏ ਆ, ਜਦੋਂ ਇਹਨਾਂ ਤੋਂ ਦਵਾਈ ਲੈਂਦੀ ਆ ਅਸੀਂ ਚਾਰਾਂ ਨੂੰ ਉਹ ਇੱਕੀ ਨੰਬਰ ਦਵਾਈ ਦਿੱਤੀ ਹੋਈ ਆ ਤੇ ਉਹ ਜੇਰ ਪੈ ਜਾਂਦੀ ਤਕਰੀਬਨ।
ਹਾਂਜੀ, ਤਕਰੀਬਨ ਤਕਰੀਬਨ।
ਪਹਿਲਾਂ ਕਈ ਪਸ਼ੂਆਂ ਦੀ ਸਾਨੂੰ ਜੇਰ ਕਢਾਉਣੀ ਪਈ।
ਅੱਛਾ
ਉਹਦਾ ਕਾਰਨ ਇਹ ਹੈ ਵੀ ਇੱਕ ਤਾਂ ਉਹ ਰਿਪੀਟਰ ਹੋ ਜਾਂਦੇ ਆ ਜੀ।
ਅੱਛਾ, ਤੁਹਾਡੇ ਵੀ ਰਿਪੀਟ ਦੀ ਪ੍ਰੋਬਲਮ ਹੈ?
ਹੈਗੀ ਹੈਗੀ ਜੀ, ਜਿਹੜੇ ਪਸ਼ੂ ਦੀ ਜੇਰ ਕਢਾਈ ਹੋਈ ਹੈ ਨਾ ਜੀ, ਉਹ ਸਾਰਿਆਂ ਨੂੰ ਹੀ ਹੈ ਜੀ ਤਕਰੀਬਨ।
ਹਾਂਜੀ, ਓਕੇ ਜੀ ਜੀ ਜੀ।
ਹਾਂਜੀ।
ਅੱਛਾ, ਤੇ ਫਿਰ ਜਦੋਂ ਚਿਚੜਾਂ ਦੀ ਗੱਲ ਕਰੀਏ, ਚਿਚੜਾਂ ਨਾਲ ਵੀ ਕਿਉਂਕਿ ਵੱਡੀ ਵੱਡਾ ਫਾਰਮ ਹੈਗਾ, ਕੋਈ ਨਾ ਕੋਈ ਦਿੱਕਤ ਜ਼ਰੂਰ ਪੈਂਦੀ ਹੈ, ਚਿਚੜਾਂ ਤੋਂ ਕਿਵੇਂ ਰਾਹਤ ਪਲਾਈ?
ਨਹੀਂ, ਉਹ ਇਹਨਾਂ ਦੀ ਦਵਾਈ ਹੈਗੀ ਜੋ ਦਵਾਈ ਉਹ ਦਵਾਈ ਹੈਗੀ।
ਉਹ ਵੀ ਦਵਾਈ ਹੈ ਜੀ ਚਿਚੜਾਂ ਵਾਲੀ?
ਹਾਂਜੀ ਹਾਂਜੀ ਹਾਂਜੀ।
ਅੱਛਾ
ਪਲੱਸ ਕੁਛ ਅਸੀਂ ਸਪਰੇਅ ਕਰਦੇ ਹਾਂ ਹਫਤੇ ਤੇ ਹਫਤੇ ਜੀ, ਤੇ ਉਹ ਉਹਦੇ ਨਾਲ ਕਾਫੀ ਕੰਟਰੋਲ ਹੈ।
ਅੱਛਾ,
ਵੈਸੇ ਪੂਰਾ ਹੱਲ ਤਾਂ ਨਹੀਂ ਐਡੇ ਵੱਡੇ ਸਾਂਸ ਕਰ ਸਕਦੇ ਆਪਾਂ, ਤੇ ਕੰਟਰੋਲ ਹੈ ਕਾਫੀ।
ਕੰਟਰੋਲਡ ਹੈ ਸਾਰੀ ਚੀਜ਼ਾਂ।
ਹਾਂਜੀ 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 ਹਾਂਜੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਚਿਚੜਾਂ ਤੋਂ ਇੰਨੇ ਪਰੇਸ਼ਾਨ ਨੇ ਨਾ ਲੋਕ, ਜੇ ਚਿਚੜ ਘਰ 'ਚ ਕਲੇਸ਼ ਰੂਪੀ ਪੈ ਜਾਵੇ ਘਰ ਖਾ ਜਾਂਦਾ ਹੈ, ਜੇ ਚਿਚੜ ਫਾਰਮ 'ਚ ਪੈ ਜਾਵੇ ਕੀ ਕਰੇ?
ਫਾਰਮ 'ਚ ਚਿੱਚੜ ਪੈ ਜਾਂਦਾ, ਫਾਰਮ ਫਾਰਮ ਖਾ ਜਾਂਦਾ ਜੀ, ਫਾਰਮ 'ਚ ਆਏ ਚਿੱਚੜ।
ਹਾਂ ਹਾਂ ਹਾਂ,
ਚਿੱਚੜ ਬਹੁਤ ਵੱਡੀ ਸਮੱਸਿਆ ਹੈ ਜੀ ਅੱਜ ਕੱਲ੍ਹ ਇਸ ਵੇਲੇ ਫਾਰਮਾਂ 'ਚ। ਚਿੱਚੜ ਤੁਸੀਂ ਚਿੱਚੜ ਤੁਹਾਡੇ ਫਾਰਮ 'ਚ ਹੋਣਗੇ, ਉਹ ਖਾਣ ਦਾ ਤੁਹਾਡੇ ਪਸ਼ੂ ਦਾ ਖੂਨ ਚੂਸ ਜਾਣਗੇ, ਪੀ ਜਾਣਗੇ।
ਠੀਕ ਹੈ।
ਖੂਨ ਨਹੀਂ ਸਾਨੂੰ ਦੁੱਧ ਦੇਣਾ, ਜਦੋਂ ਖੂਨ ਨਹੀਂ ਹੈਗਾ ਪਸ਼ੂ ਬਿਮਾਰ ਆ, ਉਹਨੇ ਬੈਠ ਜਾਣਾ। ਚਿੱਚੜ ਬਹੁਤ ਵੱਡੀ ਸਮੱਸਿਆ, ਚਿੱਚੜਾਂ ਕਰਕੇ ਬਹੁਤ ਫਾਰਮ ਫੇਲ ਵੀ ਹੋ ਜਾਂਦਾ। ਚਿੱਚੜ ਅਸਲ 'ਚ ਮਾਰਨ ਦਾ ਇੱਕ ਤਰੀਕਾ ਹੈ, ਚਿੱਚੜ ਮਾਰਨ ਦਾ ਤਰੀਕਾ ਜੀ ਇੱਕ।
ਚਿਚੜ ਮਾਰਨ ਦਾ ਤਰੀਕਾ
ਚਿੱਚੜ ਤੁਸੀਂ ਮਾ ਚਿੱਚੜ ਦਾ ਜਿਹੜਾ ਆਂਡਾ ਹੈ, ਐਗ ਸ਼ੈਲ ਆ, ਉਹ ਤੇ ਕੋਈ ਸਪਰੇਅ ਕੰਮ ਨਹੀਂ ਕਰਦੀ। ਉਹ ਬਸ ਉਹ ਇੰਨਾ ਕੁਦਰਤ ਵੱਲੋਂ ਇੰਨਾ ਸਖਤ ਹੈ ਉਹ ਆਂਡਾ।
ਕਿਉਂ ਜੀ? ਆਂਡਾ।
ਤੁਸੀਂ ਕੀ ਕਰਨਾ ਹੈ, ਜੇ ਚਿੱਚੜ ਮਾਰਨੇ ਆ ਆਪਦੇ ਫਾਰਮ 'ਚ ਇੱਕ ਮਹੀਨੇ 'ਚ ਪੰਜ ਵਾਰ ਸਪਰੇਅ ਕਰੋ, ਵੀ ਜਦੋਂ ਉਹ ਆਂਡੇ 'ਚੋਂ ਨਿਕਲੇ ਆਉਣ ਉਹ ਮਰ ਜਾਣ, ਅਗਲੇ ਨਿਕਲੇ ਆਉਣ ਉਹ ਵੀ ਮਰ ਜਾਣ, ਉਹਨਾਂ ਦਾ ਸਰਕਲ ਟੁੱਟ ਜਾਊਗਾ ਤਾਂ ਚਿੱਚੜ ਮਰ ਜਾਣਗੇ ਤੇ ਤੁਹਾਡਾ ਫਾਰਮ ਕਾਮਯਾਬ ਹੋ ਜਾਊਗਾ।
ਪਰ ਅਸੀਂ ਤਾਂ ਇਹ ਸੋਚਦੇ ਹਾਂ ਵੀ ਇਸ ਤੇ ਸਪਰੇਅ ਕਰਤੀ ਸੀ, ਉਹ ਫੇਰ ਦੂਸਰੇ ਚੌਥੇ ਪੰਜਵੇਂ ਦਿਨ ਆ ਗਏ।
ਨਹੀਂ, ਹਾਂ, ਇਹ ਫਾਰਮਰ ਵੱਡੀ ਸਮੱਸਿਆ ਲੈ ਕੇ ਆਉਂਦੇ ਆ ਵੀ ਅਸੀਂ ਦਵਾਈ ਦਿੱਤੀ ਜੀ, ਸਾਡੇ ਪਸ਼ੂ ਦੇ ਚਿੱਚੜ ਮਰ ਗਏ ਸਾਰੇ, ਪਰ ਦੋ ਚਾਰ ਦਿਨਾਂ ਬਾਅਦ ਫੇਰ ਉਹਨੇ ਚਿੱਚੜ ਲੱਗੇ ਹੋਏ ਆ।
ਠੀਕ ਹੈ,
ਉਹ ਚਿੱਚੜ ਜਿਹੜੇ ਸਰੀਰ ਤੇ ਲੱਗੇ ਹੋਏ ਆ ਉਹ ਤਾਂ ਮਰ ਜਾਂਦੇ ਆ, ਜਿਹੜੇ ਸ਼ੈੱਡ 'ਚ ਲੁਕੇ ਹੋਏ ਆ ਤੁਹਾਡੇ ਖੋਡਾਂ ਸ਼ੈੱਡ 'ਚ ਜਾਂ ਹੋਰ ਕਿਤੇ ਆ, ਉਹ ਨਹੀਂ ਮਰਦੇ। ਉਹ ਮਾਰਨ ਲਈ ਤੁਹਾਨੂੰ ਇੱਕ ਮਹੀਨੇ 'ਚ ਲਗਾਤਾਰ ਹਰ ਵੀਕ ਵਾਂਗੂ ਪੰਜ ਵਾਰ ਸਪਰੇਅ ਕਰਨੀ ਪੈਣੀ ਹੈ, ਤਾਂ ਤੁਸੀਂ ਚਿੱਚੜਾਂ ਤੋਂ ਨਿਜਾਤ ਪਾ ਸਕਦੇ ਹੋ।
ਠੀਕ ਹੈ।
ਹਾਂਜੀ,
ਅੱਛਾ, ਇੱਕ ਗੱਲ ਹੋਰ ਦੱਸੋ, ਇਹ ਜਿਹੜੇ ਚਿਚੜਾਂ ਵਾਲੀ ਸਮੱਸਿਆ ਹੈ, ਇਹ ਨਾ ਸਿਰਫ ਇੱਕ ਫਾਰਮ ਦੀ ਸਗੋਂ ਸਾਰੇ ਲਗਭਗ ਫਾਰਮਾਂ ਦੀ ਸਮੱਸਿਆ ਹੈ। ਬੇਸਿਕ ਪ੍ਰੋਬਲਮ ਤੁਸੀਂ ਇੱਕ ਨੁਸਖਾ ਦੱਸ ਰਹੇ ਸੀ ਵੀ ਕੋਈ ਟੋਆ, ਕੋਈ ਇੱਟ ਬੱਟਾ, ਕੋਈ ਰੋੜਾ ਨਹੀਂ ਹੋਣਾ ਚਾਹੀਦਾ, ਉਹ ਕੀ ਕੀ ਨੁਸਖਾ ਫਾਰਮੂਲਾ ਉਹ?
ਬਿਲਕੁਲ ਜੀ, ਬਿਲਕੁਲ। ਤੁਹਾਡਾ ਜਿਹੜਾ ਸ਼ੈੱਡ ਹੈ ਉਹ ਚੰਗੀ ਤਰ੍ਹਾਂ ਪਲਾਸਟਰ ਕੀਤਾ ਹੋਣਾ ਚਾਹੀਦਾ ਹੈ। ਜੇ ਟੀਪ ਹੈ ਤਾਂ ਟੀਪ ਹੋਵੇ, ਪਰ ਖੋਡਾਂ ਨਹੀਂ ਹੋਣੀਆਂ ਚਾਹੀਦੀਆਂ ਕਿਤੇ ਵੀ।
ਕਿਉਂ ਜੀ?
ਚਿੱਚੜ ਉਹਦੇ ਵਿੱਚ ਲੁੱਕ ਕੇ ਆਂਡੇ ਦਿੰਦੇ ਆ ਜੀ, ਫਿਰ ਆਂਡੇ ਦਿੰਦੇ ਆ।
ਜਿਵੇਂ ਆਹ ਖੁੱਡਾਂ ਪਈਆਂ ਹੋਈਆਂ।
ਹਾਂ, ਨਹੀਂ ਇੱਥੋਂ ਤਾਂ ਚਲੋ ਥੱਲੇ ਤਾਂ ਪਾਣੀ ਵੱਜਦਾ ਰੋਜ਼ ਸਾਫ਼ ਹੁੰਦਾ, ਕੰਧਾਂ ਤੇ ਜਾਂ ਕਿਤੇ ਡਲਿਆਂ ਦਾ ਢੇਰ ਨਹੀਂ ਹੋਣਾ ਚਾਹੀਦਾ, ਜਾਂ ਕਿਤੇ ਮਤਲਬ ਰੂੜੀ ਨਹੀਂ ਨੇੜੇ ਪਾਥੀਆਂ ਦਾ ਢੇਰ ਨਹੀਂ ਹੋਣਾ ਚਾਹੀਦਾ, ਉਹਨਾਂ ਹੀ ਚਿੱਚੜ ਲੁੱਕ ਕੇ ਬਹਿ ਜਾਂਦੇ ਆ ਫਿਰ।
ਠੀਕ ਹੈ, ਠੀਕ ਹੈ।
ਹਾਂਜੀ,
ਤੇ ਉਹ ਢੰਗ ਤੁਸੀਂ ਦੱਸ ਰਹੇ ਹੋ ਜਿਹੜਾ ਹੈ, ਕਿੰਨਾ ਕੁ ਕਾਰਗਰ ਹੈ ਜੀ?
ਪੂਰਾ ਕਾਰਗਰ ਹੈ ਜੀ। ਤੁਸੀਂ ਮਤਲਬ ਮਹੀਨੇ 'ਚ ਪੰਜ ਵਾਰ ਸਪਰੇਅ ਮਾਰੋਗੇ, ਜੇ ਚਿੱਚੜ ਹਰੇਕ ਹਫ਼ਤੇ ਨਿਕਲਦੇ ਆਂਡਿਆਂ 'ਚ ਤਾਂ ਉਹ ਜਿਹੜੇ ਆਂਡਿਆਂ 'ਚ ਨਿਕਲਣਗੇ ਉਹ ਮਰ ਜਾਣਗੇ। ਜਿਹੜੀਆਂ ਮਦਰ ਨੇ ਜਿਨ੍ਹਾਂ ਨੇ ਆਂਡੇ ਦੇਣੇ ਤਾਂ ਪਹਿਲੀ ਵੀ ਸਪਰੇਅ 'ਚ ਮਰ ਜਾਣਗੇ। ਉਦੋਂ ਬਾਅਦ ਤਾਂ ਸਾਡੇ ਕੋਲ ਇਕੱਲੇ ਅੱਗ ਬਚ ਜਾਣਗੇ, ਆਂਡੇ ਬਚ ਜਾਣਗੇ।
ਆਂਡੇ ਰਹਿ ਗਏ। ਹਾਂਜੀ।
ਜਦੋਂ ਅਸੀਂ ਆਂਡੇ ਨਿਕਲਣ ਵਾਲੇ ਮਾਰ ਲਏ, ਉਹਨਾਂ ਦਾ ਸਰਕਲ ਟੁੱਟ ਗਿਆ ਤੇ ਤੁਹਾਡੇ ਫਾਰਮ 'ਚ ਚਿੱਚੜ ਖਤਮ ਹੋ ਜਾਊਗਾ ਜੀ।
ਅੱਛਾ, ਤੇ ਇਹ ਦੱਸੋ ਵੀ ਚਿੱਚੜਾਂ ਦਾ ਅਸਰ ਕਿੰਨਾ ਕੁ ਹੁੰਦਾ ਡੈਰੀ ਤੇ?
ਚਿੱਚੜਾਂ ਦਾ ਬਹੁਤ ਜ਼ਿਆਦਾ ਅਸਰ ਹੈ ਜੀ। ਚਿੱਚੜ ਤੇ ਰਿਪੀਟ ਬਰੀਡਿੰਗ, ਇਹ ਦੋ ਚੀਜ਼ਾਂ ਫਾਰਮ ਨੂੰ ਖਤਮ ਕਰ ਸਕਦੀਆਂ ਨੇ ਜੀ।
ਠੀਕ ਹੈ।
ਹਾਂ
ਤੇ ਜਿਹੜਾ ਤੁਹਾਡੇ ਕੋਲੋਂ ਜਦੋਂ ਜਿਹੜੇ ਚਿੱਚੜ ਚਿੰਬੜ ਗਏ, ਮਤਲਬ ਗਊ ਨੂੰ ਪੈ ਗਏ ਜਾਂ ਮੱਝ ਨੂੰ ਲੱਗ ਗਏ, ਤੇ ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ?
ਹਾਂ, ਲਾਗੇ ਗਊ ਦੇ ਪੈ ਗਏ, ਹਾਂ ਖੂਨ ਚ। ਹਾਂਜੀ, ਉਹਨਾਂ ਦਾ ਹੱਲ ਹੈ ਜੀ ਬੈਟ ਪੰਦਰਾਂ ਆਪਣੇ ਕੋਲੇ ਦਵਾਈ ਆਉਂਦੀ ਹੈ ਇੱਕ, ਉਹਨੂੰ ਦੋ ਦਿਨ ਦੋ ਦਿਨਾਂ 'ਚ ਤੁਸੀਂ ਦਸ ਐਮ ਐਲ ਉਹਦੀ ਡੋਜ਼ ਦੇਣੀ ਹੈ ਤੇ ਪਹਿਲੇ ਦਿਨ ਦੋ ਦੋ ਐਮ ਐਲ ਲਗਾਤਾਰ ਸਵੇਰੇ, ਦੁਪਹਿਰੇ, ਸ਼ਾਮ, ਅਗਲੇ ਦਿਨ ਸਵੇਰੇ ਤੇ ਸ਼ਾਮ ਨੂੰ।
ਜੀ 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 ਜੀ। ਠੀਕ ਹੈ।
ਜਿੰਨੇ ਤੁਹਾਡੇ ਪਸ਼ੂ ਦੇ ਚਿੱਚੜ ਲੱਗੇ ਆ ਸਰੀਰ ਤੇ ਉਹ ਸਾਰੇ ਸੁੱਕ ਜਾਣਗੇ।
ਅੱਛਾ,
ਜਿਹੜੇ ਥੱਲੇ ਤੁਰੇ ਫਿਰਦੇ ਆ ਉਹ ਤੁਸੀਂ ਸਪਰੇਅ ਨਾ ਮਾਰਨੇ ਆ।
ਠੀਕ ਹੈ, ਜਿਹੜੇ ਹੇਠਾਂ ਤੁਰੇ ਫਿਰ।
ਹਾਂਜੀ, ਜਿਹੜੇ ਹੇਠਾਂ ਤੁਰੇ ਫਿਰਦੇ।
ਅੱਛਾ, ਤੁਸੀਂ ਇੱਕ ਗਊ ਚੈੱਕ ਕਰ ਰਹੇ ਸੀ ਉੱਥੇ, ਉਹਦੇ ਚਿੱਚੜ ਵੀ ਪਏ ਹੋਏ ਨੇ?
ਹਾਂਜੀ, ਉਹ ਚਿੱਚੜਾਂ ਦੀ ਪ੍ਰੋਬਲਮ ਹੈ ਉਹਨਾਂ ਨੂੰ, ਚਿੱਚੜਾਂ ਕਰਕੇ ਉਹਨਾਂ ਦਾ ਖੂਨ ਘਟਿਆ ਹੋਇਆ, ਇਸ ਕਰਕੇ ਉਹਨਾਂ ਨੂੰ ਬੈਠਣ 'ਚ ਥੋੜ੍ਹੀ ਦਿੱਕਤ ਹੈ।
ਜੀ ਜੀ।
ਹਾਂਜੀ,
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਇੱਥੇ ਸਵਾਲ ਇਹ ਹੈ ਕਿ ਜਿਨ੍ਹਾਂ ਨੂੰ ਜਿਨ੍ਹਾਂ ਫਾਰਮਾਂ ਦੇ ਵਿੱਚ ਜੇਰ ਦੀ ਪ੍ਰੋਬਲਮ ਹੈ ਜਾਂ ਚਿੱਚੜਾਂ ਦੀ ਪ੍ਰੋਬਲਮ ਹੈ ਜਾਂ ਮਸਟੈਟਸ ਦੀ ਪ੍ਰੋਬਲਮ ਹੈ ਜਾਂ ਫਿਰ ਬੰਨ ਲੱਗ ਜਾਂਦਾ ਜਾਂ ਫਿਰ ਮੋਕ ਲੱਗ ਗਈ ਜਾਂ ਫਿਰ ਬੜਾ ਸਖਤ ਗੋਹਾ ਜਿਹੜਾ ਪਸ਼ੂ ਹੈਗਾ ਉਹ ਕਰਨ ਲੱਗ ਜਾਂਦਾ, ਉਹ ਉਹਦਾ ਸੰਬੰਧ ਪੇਟ ਨਾਲ ਹੈ ਜਾਂ ਮੌਸਮ ਨਾਲ ਹੈ ਜਾਂ ਫਿਰ ਫਾਰਮ ਨਾਲ ਹੈ?
ਇਹ ਜੇ ਆਪਾਂ ਸੰਬੰਧ ਚਲਾ ਕੇ ਚੱਲ ਮੰਨ ਕੇ ਚੱਲੀਏ, ਪਸ਼ੂ ਵੀ ਇਨਸਾਨਾਂ ਵਰਗੇ ਨੇ ਜੀ।
ਠੀਕ ਹੈ,
ਤੁਹਾਡੇ ਖਾਣੇ ਤੇ ਡਿਪੈਂਡ ਕਰਦਾ ਤੁਸੀਂ ਆਪਦੇ ਪਸ਼ੂਆਂ ਨੂੰ ਕੀ ਪਾਉਣੇ ਹੋ, ਮੌਸਮ ਤੇ ਡਿਪੈਂਡ ਕਰਦਾ ਹੈ, ਵੈਦਰ ਤੇ ਡਿਪੈਂਡ ਕਰਦਾ ਹੈ, ਉਦੋਂ ਪਹਿਲਾਂ ਉਹਨਾਂ ਨੂੰ ਤੁਸੀਂ ਸੂਣ ਤੋਂ ਪਹਿਲਾਂ ਕੀ ਨਿਊਟ੍ਰੀਸ਼ਨ ਦੇ ਰਹੇ ਹੋ ਉਹਨਾਂ ਤੇ ਡਿਪੈਂਡ ਕਰਦਾ।
ਠੀਕ ਹੈ,
ਚਿੱਚੜ ਤੇ ਜੇਰ ਦੋ ਇਹੋ ਜਿਹੀਆਂ ਚੀਜ਼ਾਂ ਨੇ, ਇਹ ਪਸ਼ੂ ਨੂੰ ਦੁੱਧ ਨਹੀਂ ਵਧਣ ਦਿੰਦੀਆਂ, ਇਹ ਘਟਾਉਣਗੀਆਂ।
ਠੀਕ ਹੈ।
ਜੇਰ ਅੰਦਰ ਰਹਿ ਗਈ, ਇਨਫੈਕਸ਼ਨ ਹੋ ਗਈ, ਉਹਦੇ ਕਰਕੇ ਵੀ ਤੁਹਾਡੇ ਪਸ਼ੂ ਨੇ ਦੁੱਧ ਤੇ ਨਹੀਂ ਆਉਣਾ। ਚਿੱਚੜ ਲੱਗ ਗਏ, ਉਹ ਤੁਹਾਡੇ ਪਸ਼ੂ ਦਾ ਖੂਨ ਪੀ ਜਾਣਗੇ ਤੇ ਤਾਂ ਵੀ ਤੁਹਾਡੇ ਪਸ਼ੂ ਨੇ ਦੁੱਧ ਤੇ ਨਹੀਂ ਆਉਣਾ।
ਤਾਂ ਵੀ ਦੁੱਧ ਨਹੀਂ ਹੈ।
ਖੂਨ ਨੇ ਹੀ ਦੁੱਧ ਬਣਾਉਣਾ, ਲੇਵੇ ਦੇ ਦੁਆਰੇ ਖੂਨ ਘੁੰਮਣਾ ਤਾਂ ਦੁੱਧ ਬਣਨਾ।
ਜੀ
ਇਹ ਦੁੱਧ ਪਸ਼ੂ 'ਚ ਖੂਨ ਨਹੀਂ ਹੈਗਾ ਤਾਂ ਦੁੱਧ ਨਹੀਂ ਬਣਨਾ।
ਜੀ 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 ਜੀ। ਅੱਛਾ, ਇਹ ਕੀ ਹੱਥ 'ਚ ਰੱਖਿਆ ਜੀ?
ਇਹ ਨਾ ਹਫ਼ਤੇ ਬਾਅਦ ਸਪਰੇਅ ਕਰਨੀ ਪੈਂਦੀ ਹੈ ਜੀ।
ਅੱਛਾ, ਇਹ ਸਪਰੇਅ ਹੈ ਜੀ?
ਨਹੀਂ, ਇਹ ਇਹ ਥੱਲੇ ਸ਼ੈੱਡ 'ਚ ਮਾਰਨ ਨੂੰ ਹੀ ਹੈ ਇਹ। ਇਹਦੇ ਨਾਲ ਤੁਸੀਂ ਜਿਹੜੇ ਥੱਲੇ ਚਿੱਚੜ ਤੁਰੇ ਫਿਰਦੇ ਆ ਉਹ ਮਾਰ ਸਕਦੇ ਹੋ। ਜਿਹੜੇ ਸਰੀਰ ਤੇ ਲੱਗੇ ਆ ਉਹਦੇ ਲਈ ਬੀ ਐਸ ਕੇ ਦੀ ਬੈਟ ਪੰਦਰਾਂ ਆਉਂਦੀ ਹੈ, ਉਹ ਦਿਓ ਤੁਸੀਂ, ਜਿੰਨੇ ਉਹਦੇ ਨਾਲ ਬਾਡੀ ਤੇ ਲੱਗੇ ਹੋਏ ਆ ਸਾਰੇ ਸੁੱਕ ਜਾਣਗੇ। ਇਹ ਉਹ ਸਪਰੇਹਾਂ ਨੇ ਕੀਟਨਾਸ਼ਕ, ਇਹਨਾਂ ਨੂੰ ਅਸੀਂ ਕਹਿੰਦੇ ਆ ਵੀ ਪਸ਼ੂ ਪਾਸੇ ਕਰਕੇ ਹਫ਼ਤੇ 'ਚ ਪੰਜ ਚਾਰ ਵਾਰੀ ਲਗਾਤਾਰ ਮਾਰੋ, ਵੀ ਆਪਾਂ ਆਂਡਿਆਂ ਦਾ ਸੰਪਰਕ ਤੋੜ ਲਈਏ ਆਪਸ 'ਚ।
ਤੋੜ ਲਈਏ।
ਹਾਂ, ਉਹਨਾਂ ਦਾ ਸਰਕਲ ਤੋੜ ਲਈਏ ਆਪਾਂ।
ਜੀ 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 ਜੀ।
ਹਾਂਜੀ,
ਅੱਛਾ, ਇੱਕ ਹੋਰ ਬੜੀ ਅਹਿਮ ਚੀਜ਼ ਹੈ ਜਗਜੀਤ ਜੀ, ਤੁਹਾਡੇ ਬਹੁਤ ਸਾਰੇ ਜਿਹੜੇ ਸਾਡੇ ਨੌਜਵਾਨ ਫਾਰਮਰ ਹੈਗੇ ਨੇ, ਉਹ ਜਦੋਂ ਵੀ ਵੱਡੇ ਡੈਰੀ ਫਾਰਮਰ ਕੋਲ ਕਿਸੇ ਕੋਲ ਜਾਂਦੇ ਨੇ, ਉਹਨੂੰ ਪੁੱਛਦੇ ਨੇ ਵੀ ਬਾਪੂ ਜੀ ਜਾਂ ਚਾਚਾ ਜੀ ਜਾਂ ਤਾਇਆ ਜੀ ਜਾਂ ਸਰਪੰਚ ਸਾਹਿਬ, ਪੰਚ ਜੀ, ਅਸੀਂ ਵੀ ਤੁਹਾਡੇ ਵਰਗਾ ਫਾਰਮ ਖੋਲ੍ਹਣਾ ਹੈ, ਤਾਂ ਉਹ ਕਹਿ ਦਿੰਦੇ ਨੇ ਨਾ ਬਾਬਾ ਨਾ ਨਾ, ਇਹਦੀਆਂ ਬੜੀਆਂ ਦਿੱਕਤਾਂ ਨੇ। ਉਹ ਡਰਾ ਦਿੰਦੇ ਨੇ, ਪਰ ਉਹ ਆਪ ਖੁਦ ਕੰਮ ਕਰਦੇ ਹੁੰਦੇ ਨੇ। ਇਹਦੇ ਪਿੱਛੇ ਕੀ ਲੌਜੀਕ ਕੀ ਹੈ?
ਲੌਜਿਕ ਤਾਂ ਇਹ ਹੈ ਜੀ, ਦੇਖੋ ਇਹ ਚੀਜ਼ ਮਾੜੀ ਨਹੀਂ, ਜੇ ਕਿਸੇ ਬੰਦਾ ਕੋਈ ਨਾ ਅਨਪਲਾਈਡ ਮੁੰਡੇ ਹੈਗੇ ਕੰਮ ਕਰਨ, ਖੁਦ ਉਹਦੀ ਦੇਖਭਾਲ ਕਰਨ।
ਠੀਕ ਹੈ,
ਮੈਥੋਂ ਦੇਖਭਾਲ ਨਹੀਂ ਹੁੰਦੀ ਜੀ, ਮੈਂ ਆਪਦਾ ਬਿਜ਼ਨਸ ਦੂਜਾ ਵੀ ਕਰਦਾ ਹੈਂ। ਤੇ ਧੰਦਾ ਧੰਦਾ ਮਾੜਾ ਨਹੀਂ, ਜਿੰਨੀ ਪੇ ਮਿਲਦੀ ਹੈ ਗੌਰਮੈਂਟ ਦੇ ਉਦੋਂ ਵੱਧ ਕਮਾਈ ਹੈਗੀ, ਕੋਈ ਗੱਲ ਨਹੀਂ, ਕਮਾਈ ਹੈ ਜੇ ਬੰਦਾ ਖੁਦ ਕਰੇ ਤਾਂ।
ਠੀਕ ਹੈ। ਅੱਛਾ, ਤੁਸੀਂ ਕੀ ਗੁਰਮੰਤਰ ਰੱਖਿਆ ਹੋਇਆ?
ਨਹੀਂ, ਮੈਂ ਤਾਂ ਬੰਦੇ ਰੱਖੇ ਹੋਏ ਆ ਜੀ, ਬਸ ਇਹਨਾਂ ਤੇ ਡਿਪੈਂਡ ਹੈ ਜੀ।
ਅੱਛਾ, ਸਾਂਭ ਸੰਭਾਲ ਤਾਂ ਫਿਰ ਵੀ ਤੁਸੀਂ,
ਹਾਂਜੀ, ਨਹੀਂ ਪ੍ਰੋਪਰ ਇਹ ਬੰਦੇ ਮੇਰੇ ਪੁਰਾਣੇ
ਮੈਂ ਦੇਖ ਰਿਹਾ ਸੀ ਤੁਹਾਨੂੰ ਤਾਂ ਕੱਲੀ ਕੱਲੀ ਮੱਝ ਦਾ ਤੁਸੀਂ ਮਤਲਬ ਸ਼ਕਲ ਪਛਾਣ ਕੇ ਨਾਮ ਦੱਸ ਦਿੰਦੇ ਹੋ।
ਆਏ ਨਾ ਡਾਕਟਰ ਸਾਹਿਬ, ਆ ਪਿੰਡ ਵਾਲੇ ਬੰਦੇ ਆਪਾਂ, ਪਿੰਡ ਵਾਲੇ ਵੈਸੇ ਕੰਮ ਧੰਦਾ ਹੈ ਪਹਿਲਾਂ ਹੀ ਪਸ਼ੂਆਂ ਦਾ ਹੁੰਦਾ, ਕੁਛ ਕੁਦਰਤੀ ਸਿਖਾਉਂਦੇ ਆ ਸਾਰਾ ਕੁਛ। ਹਾਂਜੀ ਹਾਂਜੀ।
ਅੱਛਾ, ਕਿੰਨੀ ਕੁ ਤਸੱਲੀ ਹੈਗੀ ਡਾਕਟਰ ਬੀ ਐਸ ਕੇ ਦੇ ਨੁਸਖਿਆਂ ਤੋਂ, ਫਾਰਮੂਲਿਆਂ ਤੋਂ, ਜਿਹੜੇ ਲੋਕ ਜੇਰ ਪੈਣ ਤੋਂ
ਦੇਖੋ ਜੀ, ਇੱਕ ਜੇਰ ਵਾਲੀ, ਇੱਕ ਚਿੱਚੜ ਵਾਲੀ, ਇੱਕ ਜੇ ਤੁਹਾਡੇ ਨਾ
ਮਸਟੈਟ?
ਸਿੱਡੀਆਂ ਸਾਡੀਆਂ ਆਉਂਦੀਆਂ, ਜੇ ਜੇ ਤੁਸੀਂ ਜਦੇ ਇਲਾਜ ਕਰੋ ਨਾ ਤੇ ਇਹ ਦਵਾਈ ਕਾਰਗਰ ਹੈ, ਕੋਈ ਗੱਲ ਨਹੀਂ।
ਹਾਂਜੀ, ਬਹੁਤ ਕਰ ਜੀ ਜੀ ਜੀ।
ਹਾਂ, ਇਹ ਜੀ ਗੱਲ ਨਹੀਂ ਕੋਈ ਨਹੀਂ। ਹਾਂਜੀ ਹਾਂਜੀ।
ਅੱਛਾ ਡਾਕਟਰ ਸਾਹਿਬ, ਇੱਕ ਫਿਰ ਜੇਕਰ ਕਿਸੇ ਨੇ ਮਿਲਣਾ ਹੋਵੇ ਤੁਹਾਨੂੰ, ਕੋਈ ਗੱਲਬਾਤ ਕਰਨੀ ਹੋਵੇ, ਉਹਦਾ ਕੀ ਹੱਲ ਹੈ ਜੀ?
ਉਹਦਾ ਹੱਲ ਹੈਗਾ, ਸਾਨੂੰ ਕਾਲ ਵੀ ਕਰ ਸਕਦੇ ਹੋ ਤੁਸੀਂ, ਫੋਨ ਕਰ ਸਕਦੇ ਹੋ ਜੀ। ਬਾਕੀ ਸਾਡਾ ਮੌਜੂਦਾ ਸਟੋਰ ਹੈ ਰਾਮਪੁਰਾ ਫੂਲ, ਇੱਥੇ B S K U K German ਦਾ ਹਰੇਕ ਪ੍ਰੋਡਕਟ ਮੌਜੂਦ ਹੈ ਆਪਣੇ ਸਟੋਰ ਤੇ, ਨੇੜੇ ਬੱਸ ਸਟੈਂਡ, ਪੁਨਰਜੋਤੀ ਹਸਪਤਾਲ ਵਾਲੀ ਗਲੀ।
ਠੀਕ ਹੈ, ਠੀਕ ਹੈ,
ਤੇ ਜੇ ਤੁਸੀਂ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ, ਕੰਪਨੀ ਦੇ ਨੰਬਰ ਵੀ ਮੈਂਸ਼ਨ ਹੋਣਗੇ ਸਕਰੀਨ ਤੇ, ਜਦੋਂ ਵੀਡੀਓ ਚੱਲੂਗੀ ਉੱਥੇ ਵੀ ਤੁਸੀਂ ਫੋਨ ਕਰ ਸਕਦੇ ਹੋ।
ਠੀਕ ਹੈ,
ਤੁਹਾਨੂੰ ਹਰੇਕ ਤਰ੍ਹਾਂ ਦੀ ਦਵਾਈ ਹਰੇਕ ਥਾਂ ਉਪਲਬਧ ਹੋ ਜਾਵੇਗੀ। ਜਿਵੇਂ ਬਾਈ ਜੀ ਨੇ ਦੱਸਿਆ ਵੀ ਸਾਨੂੰ ਫੋਨ ਤੇ ਵੀ ਭੇਜ ਦਿੰਦੇ ਆ, ਸਾਡਾ ਇਹਦਾ ਰੂਟ ਬੰਦਾ, ਅਸੀਂ ਆਪਦੇ ਫਾਰਮਰਾਂ ਨੂੰ ਫੋਨ ਵੀ ਮਾਰਦੇ ਆ ਵੀ ਅਸੀਂ ਤੁਹਾਡੇ ਏਰੀਏ ਵਿੱਚ ਦੀ ਲੰਘਣਾ, ਤੁਹਾਨੂੰ ਕੋਈ ਦਵਾਈ ਚਾਹੀਦੀ ਅਸੀਂ ਪਹੁੰਚਦੀ ਕਰਾਂਗੇ ਬਾਈ।
ਠੀਕ,
ਹਾਂਜੀ।
ਓਕੇ ਜੀ ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਜਗਜੀਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਇਹ ਤਸਵੀਰਾਂ ਹੈਗੀਆਂ ਨੇ ਤੁਹਾਡੀਆਂ, ਅਸੀਂ ਨਾਲ ਗੱਲ ਕਰਵਾਈ ਹੈ, ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ ਨੇ। ਚਿੱਚੜਾਂ ਦੀ ਇਸ ਫਾਰਮ ਦੇ ਵਿੱਚ ਪ੍ਰੋਬਲਮ ਸੀ, ਜੇਰ ਪੈਣ ਦੀ ਇਹਦੇ ਵਿੱਚ ਪ੍ਰੋਬਲਮ ਹੈਗੀ ਸੀ, ਤਾਂ ਉਹਨਾਂ ਨੇ ਕਿਹਾ ਕਿ ਬਹੁਤ ਵਧੀਆ ਨੁਸਖਾ ਫਾਰਮੂਲਾ ਜਿਹੜਾ ਡਾਕਟਰ ਬੀ ਐਸ ਕੇ ਦੇ ਨੇ, ਜੇਕਰ ਅਸੀਂ ਸ਼ੁਰੂਆਤੀ ਦੌਰ ਦੇ ਵਿੱਚ ਹੀ ਇਹਨਾਂ ਦੇ ਨੁਸਖੇ ਫਾਰਮੂਲੇ ਅਪਣਾ ਲੈਂਦੇ ਹਾਂ ਤਾਂ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਜੇਰ ਨਾਲ ਸੰਬੰਧਿਤ ਔਰ ਚਿੱਚੜਾਂ ਨਾਲ ਸੰਬੰਧਿਤ ਜਿਹੜੀਆਂ ਉਹ ਥਾਂ ਹੀ ਖਤਮ ਕੀਤੀਆਂ ਜਾ ਸਕਦੀਆਂ ਨੇ। ਫਿਲਹਾਲ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਜਿਹੜਾ ਉਹ ਦੂਰ ਕਰ ਸਕਦੇ ਹੋ। ਧੰਨਵਾਦ।